Lok Sabha ਚੋਣਾਂ ਦੋ ਹਜ਼ਾਰ ਚੌਵੀ ਚ ਜਿੱਥੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ ਤੇ ਆਪੋ ਆਪਣੇ ਦਾਅਵੇ ਕਰ ਰਹੀਆਂ ਨੇ, ਸੈਂਟਰ 'ਚ ਗੱਲ ਕਰੀਏ ਤਾਂ ਚਾਰ ਸੌ ਪਾਰ ਅੰਕੜੇ ਕਰਨ ਦੀਆਂ ਗੱਲਾਂ ਵੀ ਭਾਜਪਾ ਵੱਲੋਂ ਸਾਹਮਣੇ ਆਈਆਂ। ਇੰਡੀਆ ਗੱਠਜੋੜ ਦੀ ਧਿਰਾਂ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ। ਜੇ ਪੰਜਾਬ ਦੇ ਪ੍ਰਸੰਗ 'ਚ ਵੇਖੀਏ ਤਾਂ ਇੱਥੇ ਵੀ ਸਾਰੇ ਤੇਰਾਂ ਦੀਆਂ ਤੇਰਾਂ ਜਿੱਤਣ ਨੂੰ ਦਾਅਵੇ ਕਰ ਰਹੇ ਨੇ, ਚਾਹੇ ਸੱਤਾ ਤੇ aam aadmi party ਹੈ ਜਾਂ ਕਾਂਗਰਸ ਹੈ, ਉਹ ਵੀ ਕਹਿੰਦੀ ਕਿ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦਾ ਹੈ ਕਿ ਸਾਡੇ ਮਜ਼ਬੂਤ ਦਾਅਵੇਦਾਰ ਨੇ। ਬਸਪਾ ਵੀ ਮੈਦਾਨ 'ਚ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ। ਹਰੇਕ ਧਿਰ ਜਿਹੜੀ ਸਿਆਸੀ ਮੈਦਾਨ 'ਚ ਆਉਂਦੀ ਹੈ ਆਪਣੇ ਦਾਅਵਿਆਂ ਦੇ ਨਾਲ ਆਉਂਦੀ ਹੈ, ਪਰ ਨਤੀਜੇ ਵਾਲੇ ਦਿਨ ਪਤਾ ਲੱਗਦਾ, ਨਿਤਾਰਾ ਹੁੰਦਾ ਹੈ ਕਿ ਕਿਹੜੀ ਪਾਰਟੀ ਕਿੰਨੀ ਮਜ਼ਬੂਤ ਹੈ ਤੇ ਕਿੰਨੀਆਂ ਸੀਟਾਂ ਲੈ ਗਈ। ਪਰ ਜਦੋਂ ਗੱਲ ਆਉਂਦੀ ਹੈ ਜ਼ਮਾਨਤਾਂ ਜ਼ਬਤ ਹੋਣ ਦੀ, ਤਾਂ ਜ਼ਮਾਨਤਾਂ ਜਦੋਂ ਜ਼ਬਤ ਹੋ ਜਾਂਦੀਆਂ ਲੀਡਰਾਂ ਦੀਆਂ ਤਾਂ ਫਿਰ ਸਿਆਸੀ ਟਿੱਚਰਾਂ ਹੁੰਦੀਆਂ, ਤੇ ਹੁਣ ਤੱਕ ਕਈਆਂ ਦਾ ਖਹਿੜਾ ਨਹੀਂ ਛੱਡਦੀਆਂ ਟਿੱਚਰਾਂ। ਕਈ ਤਾਂ ਦੋ ਦੋ ਸੀਟਾਂ ਤੋਂ ਚੋਣ ਲੜ ਕੇ ਵੀ ਜ਼ਮਾਨਤਾਂ ਜ਼ਬਤ ਕਰਾ ਬੈਠਦੇ ਨੇ ਤੇ ਉਹ ਸਿਆਸਤਦਾਨ ਜ਼ਿਆਦਾ ਨਮੋਸ਼ੀ ਦਾ ਸਾਹਮਣਾ ਕਰਦੇ ਨੇ। ਤਾਂ ਇੱਕ ਰਿਪੋਰਟ ਦੇ ਜ਼ਰੀਏ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਕਿ ਜ਼ਮਾਨਤ ਜ਼ਬਤ ਕਰਾਉਣ ਵਾਲੇ ਹੁਣ ਤੱਕ ਚੋਣਾਂ ਲੜਨ ਵਾਲੇ ਪੰਜਾਬ ਦੇ ਵਿੱਚ ਉਮੀਦਵਾਰ ਕਿੰਨੇ ਨੇ, ਉਹਨਾਂ ਦੇ ਵਿੱਚੋਂ ਜ਼ਮਾਨਤਾਂ ਕਿੰਨਿਆਂ ਦੀਆਂ ਤੇ ਕਿਹੜੇ-ਕਿਹੜੇ ਸਾਲ ਜ਼ਬਤ ਹੁੰਦੀਆਂ ਰਹੀਆਂ। ਜਿਹੜੇ ਇਹ ਪਾਰਲੀਮੈਂਟ ਦੇ ਅੰਕੜੇ ਕੀ ਕਹਿੰਦੇ ਨੇ, ਉੱਨੀ ਸੌ ਬਵੰਜਾ ਤੋਂ ਚੋਣ ਹੋ ਰਹੀ ਹੈ ਤੇ ਹੁਣ ਵੀਹ ਸੌ ਚੌਵੀ ਤੱਕ ਦੀ ਚੋਣ ਹੋਣ ਦੀ ਜਿਹੜੀ ਪਹਿਲੇ ਪੜਾਅ ਦੀ ਚੋਣ ਹੋ ਵੀ ਚੁੱਕੀ ਹੈ ਤੇ ਹੌਲੀ-ਹੌਲੀ ਕਰਕੇ ਚੋਣਾਂ ਇੱਕ ਜੂਨ ਤੱਕ ਆ ਜਿਹੜੀਆਂ ਸੰਪੂਰਨ ਹੋ ਜਾਣਗੀਆਂ ਤੇ ਚਾਰ ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਪੰਜਾਬੀ ਟ੍ਰਿਬਿਊਨ ਦੇ ਵਿੱਚ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੀ ਛਪੀ ਰਿਪੋਰਟ ਦੇ ਹਵਾਲੇ ਨਾਲ ਕੁਝ ਅੰਕੜੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਜ਼ਮਾਨਤ ਜ਼ਬਤ ਹੁੰਦੀ ਕਿਵੇਂ ਹੈ ਇਹ ਵੀ ਦੱਸਾਂਗੇ ਤੇ ਪਹਿਲਾਂ ਰਾਸ਼ੀ ਕਿੰਨੀ ਸੀ ਤੇ ਅੱਜ ਕੱਲ੍ਹ ਰਾਸ਼ੀ ਕਿੰਨੀ ਲਈ ਜਾਂਦੀ ਹੈ ਜਦੋਂ ਕੋਈ ਕਾਗਜ਼ ਭਰਦਾ ਉਮੀਦਵਾਰ, ਚਾਹੇ ਆਜ਼ਾਦ ਚੋਣ ਲੜ ਰਿਹਾ ਹੋਵੇ ਜਾਂ ਕਿਸੇ ਪਾਰਟੀ ਵੱਲੋਂ, ਇੱਕ ਜ਼ਮਾਨਤ ਰਾਸ਼ੀ ਉਸ ਨੂੰ ਆ ਜਿਹੜੀ ਨਿਸ਼ਚਿਤ ਕੀਤੀ ਹੋਈ ਆ ਚੋਣ ਕਮਿਸ਼ਨ ਦੇ ਦੁਆਰਾ, ਉਹ ਭਰਨੀ ਪੈਂਦੀ ਹੈ। ਤਾਂ ਹੁਣ ਦੱਸਦੇ ਹਾਂ ਕਿ ਦਰਅਸਲ ਚੋਣ ਲੜਦਿਆਂ ਹੋਇਆਂ ਜ਼ਮਾਨਤਾਂ ਜ਼ਬਤ ਕਰਵਾ ਬੈਠਦੇ ਲੀਡਰ ਕਿੰਨੇ ਨੇ ਔਰ ਉਹਨਾਂ ਉਮੀਦਵਾਰਾਂ ਦੀ ਗਿਣਤੀ ਕਿੰਨੀ ਹੈ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਮੋਟੇ ਰੂਪ ਦੇ ਵਿੱਚ ਵਿੱਚ ਵੇਖਿਆ ਜਾਵੇ ਤਾਂ ਲਗਭਗ ਅਠਾਰਾਂ ਸੌ ਦੇ ਕਰੀਬ ਉਹ ਉਮੀਦਵਾਰ ਨੇ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਦੇ ਵਿੱਚ ਹੀ ਚੋਣਾਂ ਲੜਦਿਆਂ ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਲਈਆਂ। ਦੇਸ਼ ਭਰ ਦੇ ਵਿੱਚ ਵੀ ਹਜ਼ਾਰਾਂ ਉਮੀਦਵਾਰਾਂ ਦੀ ਗਿਣਤੀ ਬਣਦੀ ਹੈ ਜਿਹੜੇ ਜ਼ਮਾਨਤਾਂ ਜ਼ਬਤ ਕਰਵਾ ਬੈਠਦੇ ਨੇ। ਜਿੱਥੋਂ ਤੱਕ ਕਿ ਪੰਜਾਬ 'ਚ ਹੁਣ ਤੱਕ ਲੋਕ ਸਭਾ ਚੋਣਾਂ 'ਚ ਨਿੱਤਰੇ ਕਰੀਬ ਅਠਾਰਾਂ ਸੌ ਦੇ ਕਰੀਬ ਉਮੀਦਵਾਰ ਬਣਦੇ ਨੇ, ਜਿਨ੍ਹਾਂ ਨੇ ਨਤੀਜਿਆਂ ਤੋਂ ਬਾਅਦ ਕਾਫੀ ਕੁਝ ਸੁਣਨਾ ਕਹਿਣਾ ਇਸ ਕਰਕੇ ਪਿਆ ਕਿਉਂਕਿ ਜ਼ਮਾਨਤ ਵੀ ਨਹੀਂ ਬਚਾ ਸਕੇ, ਯਾਨੀ ਕਿ ਜਿੰਨੇ ਫੀਸਦੀ ਵੋਟ ਲੈਣੇ ਹੁੰਦੇ ਨੇ ਉਸ ਤੋਂ ਵੀ ਕਿਤੇ ਜ਼ਿਆਦਾ ਘੱਟ ਜਦੋਂ ਮਿਲਣ, ਇੱਕ ਤੈਅ ਕੀਤੀ ਹੋਈ ਜਿਹੜਾ ਮਾਪਦੰਡ ਹੁੰਦਾ ਉਸ ਤੋਂ ਵੀ ਘੱਟ, ਤਾਂ ਜ਼ਮਾਨਤ ਜ਼ਬਤ ਹੁੰਦੀ ਹੈ। ਤਾਂ ਫਿਰ ਜਿਨ੍ਹਾਂ ਦੀਆਂ ਜ਼ਮਾਨਤਾਂ ਹੁਣ ਤੱਕ ਜ਼ਬਤ ਹੋਈਆਂ ਨੇ ਉਹ ਲੀਡਰ ਭਲੀ ਭਾਂਤ ਜਾਣਦੇ ਨੇ। ਲੋਕ ਵੀ ਟਿੱਚਰਾਂ ਕਰਦੇ ਨੇ ਤੇ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਫਿਰ ਟਿੱਚਰਾਂ ਕਰਦੇ ਨੇ ਕਿ ਇਹ ਉਹੀ ਨੇ ਜਿਹੜੇ ਜ਼ਮਾਨਤਾਂ ਜ਼ਬਤ ਕਰਵਾ ਬੈਠਦੇ ਨੇ। ਉੱਨੀ ਸੌ ਬਵੰਜਾ ਦੀ ਪਹਿਲੀ ਲੋਕ ਸਭਾ ਚੋਣ ਤੋਂ ਅੱਜ ਤੱਕ ਪੰਜਾਬ ਵਿੱਚ ਕੁੱਲ ਚੌਵੀ ਸੌ ਸਤਵੰਜਾ ਉਮੀਦਵਾਰਾਂ ਨੇ ਚੋਣਾਂ ਲੜੀਆਂ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਸੌ ਅੱਠ ਉਮੀਦਵਾਰਾਂ ਦੀ ਯਾਨੀ ਕਿ ਤਿਹੱਤਰ ਫੀਸਦੀ ਲਗਭਗ ਜ਼ਮਾਨਤ ਜ਼ਬਤ ਕਰਵਾ ਬਹਿੰਦੇ ਹੈ। ਸਿਰਫ ਛੇ ਸੌ ਉਣੰਜਾ ਉਮੀਦਵਾਰ ਹੀ ਆਪਣੀ ਜ਼ਮਾਨਤ ਬਚਾ ਸਕੇ ਨੇ। ਪੰਜਾਬ 'ਚ ਸਿਰਫ ਦੋ ਲੋਕ ਸਭਾ ਚੋਣਾਂ ਅਜਿਹੀਆਂ ਨੇ ਜਿਨ੍ਹਾਂ 'ਚ ਕਿਸੇ ਵੀ ਉਮੀਦਵਾਰਾਂ ਦੇ ਮੱਥੇ ਤੇ ਜ਼ਮਾਨਤ ਜ਼ਬਤ ਹੋਣ ਦਾ ਦਾਗ ਨਹੀਂ ਲੱਗਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਸੁਖਜਿੰਦਰ ਸਿੰਘ ਬਹਿਲ ਆਖਦੇ ਨੇ ਕਿ ਭਾਰਤੀ ਚੋਣ ਕਮਿਸ਼ਨ ਵੱਲੋਂ ਜ਼ਮਾਨਤ ਰਾਸ਼ੀ ਜ਼ਿਆਦਾ ਨਹੀਂ ਰੱਖੀ ਜਾਂਦੀ ਤਾਂ ਜੋ ਹੋ ਹਰ ਆਮ ਆਦਮੀ ਨੂੰ ਚੋਣ ਲੜਨ ਦਾ ਮੌਕਾ ਮਿਲ ਸਕੇ, ਇਸ ਕਰਕੇ ਜ਼ਮਾਨਤ ਦੀ ਜਿਹੜੀ ਰਾਸ਼ੀ ਆ ਵੱਧ ਨਹੀਂ ਰੱਖਦੇ। ਉਹਨਾਂ ਇਹ ਵੀ ਆਖਿਆ ਕਿ ਜ਼ਮਾਨਤ ਜ਼ਬਤ ਹੋਣਾ ਹੁਣ ਸਿਆਸੀ ਲੋਕਾਂ ਲਈ ਸਮਾਜਿਕ ਤੌਰ ਤੇ ਪਰੇਸ਼ਾਨ ਹੋਣ ਦਾ ਸਬੱਬ ਨਹੀਂ ਬਣਦਾ। ਸਾਰੇ ਹੀ ਚੋਣ ਲੜਨ ਨੂੰ ਹੀ ਵੱਡੀ ਗੱਲ ਸਮਝਦੇ ਨੇ, ਜ਼ਮਾਨਤ ਹੋਣ ਨੂੰ ਵੱਡੀ ਗੱਲ ਨਹੀਂ ਸਮਝਦੇ। ਜ਼ਮਾਨਤ ਜ਼ਬਤ ਹੋਣਾ ਸੰਕੇਤ ਕਰਦਾ ਹੈ ਕਿ ਬਹੁਤੇ ਉਮੀਦਵਾਰ ਚੋਣ ਸੰਜੀਦਗੀ ਨਾਲ ਨਹੀਂ ਲੜਦੇ ਤੇ ਉਹਨਾਂ ਦੇ ਚੋਣ ਲੜਨ ਪਿੱਛੇ ਹੋਰ ਵੀ ਕਈ ਕਾਰਨ ਹੋ ਸਕਦੇ। ਪ੍ਰਮੁੱਖ ਸਿਆਸੀ ਪਾਰਟੀਆਂ ਆਮ ਤੌਰ ਤੇ ਵੋਟਾਂ ਦੀ ਵੰਡ ਕਰਨ ਖਾਤਰ ਖੁਦ ਹੀ ਉਮੀਦਵਾਰ ਖੜੇ ਕਰ ਦਿੰਦੀਆਂ ਨੇ। ਇੱਕ ਫੈਕਟ ਇਹ ਵੀ ਹੈ, ਪੰਜਾਬ ਵਿਧਾਨ ਸਭਾ ਚੋਣਾਂ ਵੀਹ ਸੌ ਬਾਈ ਵਿੱਚ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਗੁਰਕੀਰਤ ਕੋਟਲੀ, ਸਾਧੂ ਸਿੰਘ ਧਰਮਸੋਤ ਤੇ ਰਣਦੀਪ ਸਿੰਘ ਨਾਭਾ ਆਦਿ ਵੀ ਜ਼ਮਾਨਤ ਜ਼ਬਤ ਹੋ ਗਈ ਸੀ। ਇਹ ਉਹ ਚਿਹਰੇ ਨੇ ਜਿਹੜੇ ਵਜ਼ਾਰਤ ਦਾ ਵੀ ਹਿੱਸਾ ਰਹੇ। ਸਮੁੱਚੇ ਦੇਸ਼ ਦੀ ਗੱਲ ਕਰੀਏ ਤਾਂ ਉੱਨੀ ਸੌ ਬਵੰਜਾ ਤੋਂ ਹੁਣ ਤੱਕ ਇਕਾਨਵੇਂ ਹਜ਼ਾਰ ਇੱਕ ਸੌ ਸੱਠ ਉਮੀਦਵਾਰਾਂ ਨੇ ਲੋਕ ਸਭਾ ਚੋਣਾਂ ਲੜੀਆਂ ਨੇ, ਜਿਨ੍ਹਾਂ ਚੋਂ ਇਕਹੱਤਰ ਹਜ਼ਾਰ ਦੋ ਸੌ ਛਿਆਲੀ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ। ਉੱਨੀ ਸੌ ਇਕਾਨਵੇਂ ਦੀਆਂ ਚੋਣਾਂ ਵਿੱਚ ਨੜਿਨਵੇਂ ਫੀਸਦੀ ਆਜ਼ਾਦ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਐਵੇਂ ਹੀ ਵੀਹ ਸੌ ਉੱਨੀ ਦੀਆਂ ਜਿਹੜੀਆਂ ਬੀਤੇ ਪੰਜ ਵਰੇ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ ਵਿੱਚ ਅੱਠ ਹਜ਼ਾਰ ਆਜ਼ਾਦ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਸੀ। ਹੁਣ ਤੱਕ ਦੀਆਂ ਚੋਣਾਂ ਵਿੱਚ ਉੱਨੀ ਸੌ ਛਿਆਨਵੇਂ ਦੀਆਂ ਚੋਣਾਂ ਵਿੱਚ ਸਭ ਤੋਂ ਵੱਧ ਤੇਰਾਂ ਹਜ਼ਾਰ ਨੌ ਸੌ ਬਵੰਜਾ ਉਮੀਦਵਾਰਾਂ ਦੀ ਜ਼ਮਾਨਤ ਜਿਹੜੀ ਆ ਜ਼ਬਤ ਹੋਈ ਚੋਣ ਮੈਦਾਨ 'ਚ ਨਿੱਤਰਨ ਵਾਲਿਆਂ ਦੀ, ਜਿਨ੍ਹਾਂ ਵਿੱਚੋਂ ਤੇਰਾਂ ਹਜ਼ਾਰ ਨੌ ਸੌ ਬਵੰਜਾ ਉਮੀਦਵਾਰਾਂ ਦੇ ਵਿੱਚੋਂ ਬਾਰਾਂ ਹਜ਼ਾਰ ਛੇ ਸੌ ਨੜਿਨਵੇਂ ਉਮੀਦਵਾਰਾਂ ਦੀ ਜ਼ਮਾਨਤ ਆ ਜਿਹੜੀ ਉਹ ਜ਼ਬਤ ਹੋ ਗਈ। ਇਸੇ ਤਰ੍ਹਾਂ ਪੰਜਾਬ 'ਚ ਜਿਹੜੇ ਜ਼ਮਾਨਤ ਜ਼ਬਤ ਕਰਵਾ ਬੈਠਦੇ ਆ ਲੀਡਰ, ਉਹਨਾਂ ਦੇ ਵਿੱਚੋਂ ਵੀ ਕੁੱਲ ਵੇਰਵੇ ਜੇਕਰ ਸਾਂਝੇ ਕੀਤੇ ਜਾਣ, ਉੱਨੀ ਸੌ ਬਵੰਜਾ ਦੇ ਵਿੱਚ ਕੁੱਲ ਉਮੀਦਵਾਰ ਇੱਕ ਸੌ ਇੱਕ ਮੈਦਾਨ ਦੇ ਵਿੱਚ ਨਿੱਤਰੇ। ਪੰਜਾਬ ਦੇ ਅੰਦਰ ਬਾਹਠ ਉਮੀਦਵਾਰ ਆ ਜਿਹੜੇ ਜ਼ਮਾਨਤ ਜ਼ਬਤ ਕਰਵਾ ਬੈਠਦੇ ਆ। ਉੱਨੀ ਸੌ ਸਤਵੰਜਾ ਚ ਪਚਾਸੀ ਉਮੀਦਵਾਰ ਖੜੇ ਹੁੰਦੇ ਆ ਤੇ ਚੌਂਤੀ ਜਿਹੜੇ ਆ ਜ਼ਮਾਨਤਾਂ ਜ਼ਬਤ ਕਰਵਾ ਬੈਠਦੇ ਆ। ਉੱਨੀ ਸੌ ਬਾਹਠ ਤੇ ਸਤਾਹਠ ਮਹਿਜ ਦੋ ਅਜਿਹੇ ਪੜਾਅ ਨੇ ਜਦੋਂ ਕਿਸੇ ਦੀ ਵੀ ਜ਼ਮਾਨਤ ਜ਼ਬਤ ਨਹੀਂ ਹੁੰਦੀ। ਇੱਕ ਸੌ ਸੱਤ ਉਮੀਦਵਾਰ ਚੋਣ ਲੜਦੇ ਨੇ, ਉੱਨੀ ਸੌ ਬਾਹਠ 'ਚ ਤੱਕ ਕਿਸੇ ਦੀ ਵੀ ਜ਼ਮਾਨਤ ਜ਼ਬਤ ਹੋਣ ਦਾ ਵੇਰਵਾ ਨਹੀਂ। ਉੱਨੀ ਸੌ ਸਤਾਹਠ 'ਚ ਪਝੱਤਰ ਉਮੀਦਵਾਰ ਲੜਦੇ ਨੇ ਤੇ ਉਦੋਂ ਵੀ ਨਹੀਂ। ਫਿਰ ਉੱਨੀ ਸੌ ਇਕਹੱਤਰ ਦਾ ਵੇਲਾ ਆਉਂਦਾ ਤੇ ਸਤੱਤਰ ਉਮੀਦਵਾਰ ਮੈਦਾਨ 'ਚ ਖੜੇ ਹੁੰਦੇ ਆ ਤੇ ਇਕਵੰਜਾ ਜ਼ਮਾਨਤਾਂ ਹੀ ਜ਼ਬਤ ਕਰਵਾ ਬੈਠਦੇ ਆ। ਉੱਨੀ ਸੌ ਸਤੱਤਰ ਦੇ ਵਿੱਚ ਉਨਾਸੀ ਉਮੀਦਵਾਰ ਕੁੱਲ ਖੜੇ ਹੁੰਦੇ ਆ, ਚੁਰੰਜਾ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉੱਨੀ ਸੌ ਅੱਸੀ 'ਚ ਇੱਕ ਸੌ ਸੰਤਾਲੀ ਉਮੀਦਵਾਰ ਚੋਣ ਲੜਦੇ ਨੇ ਲੋਕ ਸਭਾ ਦੀ ਤਾਂ ਇੱਕ ਸੌ ਉੱਨੀ ਆ ਜਿਹੜੇ ਉਹ ਜ਼ਮਾਨਤ ਜ਼ਬਤ ਕਰਵਾ ਬੈਠਦੇ ਆ। ਉੱਨੀ ਸੌ ਪਚਾਸੀ ਦਾ ਵਰ੍ਹਾ ਆਉਂਦਾ ਤਾਂ ਉਦੋਂ ਇੱਕ ਸੌ ਛੇ ਉਮੀਦਵਾਰ ਮੈਦਾਨ ਦੇ ਵਿੱਚ ਨਿੱਤਰਦੇ ਨੇ ਤੇ ਪਚੱਤਰ ਦੀ ਉਹਨਾਂ ਦੇ ਵਿੱਚੋਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਉੱਨੀ ਸੌ ਉਨਾਨਵੇਂ ਦੀ ਗੱਲ ਕਰੀਏ ਤੇ ਉਮੀਦਵਾਰਾਂ ਦੀ ਗਿਣਤੀ ਵੀ ਕਾਫੀ ਛੜੱਪੇ ਦੇ ਨਾਲ ਵੱਧ ਗਈ, ਦੋ ਸੌ ਸਤਾਈ ਹੋ ਜਾਂਦੀ ਹੈ ਤੇ ਫਿਰ ਜ਼ਮਾਨਤ ਜ਼ਬਤ ਹੋਣ ਵਾਲਿਆਂ ਦੀ ਵੀ ਗਿਣਤੀ ਕਿਵੇਂ ਘੱਟ ਰਹਿ ਸਕਦੀ ਸੀ? ਕਰੀਬ ਕਰੀਬ ਦੋ ਸੌ ਦੇ ਨੇੜੇ, ਯਾਨੀ ਕਿ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ। ਉੱਨੀ ਸੌ ਬਾਨਵੇਂ ਦੀ ਗੱਲ ਕਰੀਏ ਤਾਂ ਇਕਿਆਸੀ ਉਮੀਦਵਾਰ ਮੈਦਾਨ 'ਚ ਨਿੱਤਰਦੇ ਨੇ, ਉਮੀਦਵਾਰ ਦੀਆਂ ਚੋਣਾਂ ਲੜਨ ਵਾਲਿਆਂ ਦੀ ਗਿਣਤੀ ਘਟ ਜਾਂਦੀ ਹੈ। ਉੱਥੇ ਹੀ ਫਿਰ ਤਰਵੰਜਾ ਉਮੀਦਵਾਰ ਉਹਨਾਂ 'ਚ ਵੀ ਜ਼ਮਾਨਤ ਜ਼ਬਤ ਕਰਵਾ ਬੈਠਦੇ ਆ। ਉੱਨੀ ਸੌ ਛਿਆਨਵੇਂ ਦਾ ਵੇਲਾ ਆਉਂਦਾ ਹੈ ਲੋਕ ਸਭਾ ਚੋਣਾਂ ਦਾ, ਤਾਂ ਦੋ ਸੌ ਉਨਾਹਠ ਉਮੀਦਵਾਰ ਮੈਦਾਨ 'ਚ ਆ ਜਾਂਦੇ ਆ। ਵੱਡੀ ਗਿਣਤੀ ਰਹੀ ਹੈ ਹੁਣ ਤੱਕ ਦੀ। ਦੋ ਸੌ ਅਠਾਈ ਉਮੀਦਵਾਰ ਉਹਨਾਂ ਦੇ ਵਿੱਚੋਂ ਜ਼ਮਾਨਤ ਜ਼ਬਤ ਕਰਵਾ ਲੈਂਦੇ ਆ, ਕਿਉਂਕਿ ਸੀਟਾਂ ਨੇ ਜਿਹੜੀਆਂ ਉਹ ਲੋਕ ਸਭਾ ਦੀਆਂ ਪੰਜਾਬ ਦੀਆਂ ਸਾਰੇ ਜਾਣਦੇ ਨੇ ਕਿ ਤੇਰਾਂ ਨੇ, ਔਰ ਇਹਨਾਂ ਤੇਰਾਂ ਸੀਟਾਂ ਦੇ ਵਿੱਚ ਉਮੀਦਵਾਰਾਂ ਦੀ ਗਿਣਤੀ ਵੱਧਦੀ ਘਟਦੀ ਰਹੀ ਹੋਵੇਗੀ ਚੋਣ ਲੜਨ ਵਾਲਿਆਂ ਦੀ, ਪਰ ਜ਼ਮਾਨਤਾਂ ਜ਼ਬਤ ਕਰਵਾਉਣ ਵਾਲਿਆਂ ਦੀ ਗਿਣਤੀ 'ਚ ਕੋਈ ਭੋਰਾ ਫਰਕ ਨਹੀਂ ਪਿਆ, ਉਹ ਬਹੁ ਗਿਣਤੀ ਹੀ ਰਹੀ ਹੈ। ਉੱਨੀ ਸੌ ਅਠਾਨਵੇਂ ਦੀ ਗੱਲ ਕਰੀਏ, ਇੱਕ ਸੌ ਦੋ ਉਮੀਦਵਾਰ ਆਏ ਤੇ ਪਚੱਤਰਾਂ ਦੀ ਜ਼ਮਾਨਤ ਜ਼ਬਤ ਹੋ ਗਈ। ਫਿਰ ਉੱਨੀ ਸੌ ਨੜਿਨਵੇਂ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਉਮੀਦਵਾਰ ਆਏ ਮੈਦਾਨ 'ਚ ਤੇ ਬਾਨਵੇਂ ਉਮੀਦਵਾਰਾਂ ਦੀ ਜ਼ਬਤ ਹੋ ਗਈ ਜ਼ਮਾਨਤ। ਦੋ ਹਜ਼ਾਰ ਚਾਰ ਦੀ ਗੱਲ ਕਰੀਏ, ਇੱਕ ਸੌ ਬਿਆਲੀ ਉਮੀਦਵਾਰ ਆਏ ਤੇ ਇੱਕ ਸੌ ਬਾਰਾਂ ਜ਼ਮਾਨਤਾਂ ਜ਼ਬਤ ਕਰਵਾ ਬੈਠਦੇ ਆ। ਫਿਰ ਦੋ ਹਜ਼ਾਰ ਨੌ ਦੀ ਗੱਲ ਕਰੀਏ ਤਾਂ ਦੋ ਸੌ ਅਠਾਰਾਂ ਉਮੀਦਵਾਰ ਆ ਗਏ, ਗਿਣਤੀ ਕਾਫੀ ਵੱਧ ਗਈ, ਜਿਹੜੀ ਕਿ ਫਿਰ ਇੱਕ ਸੌ ਬਾਨਵੇਂ ਉਮੀਦਵਾਰਾਂ ਨੇ ਜ਼ਮਾਨਤਾਂ ਜ਼ਬਤ ਕਰਾ ਲਈਆਂ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਕਿਹਾ ਜਾਂਦਾ ਹੈ ਭਾਜਪਾ ਜਦੋਂ ਦੀ ਸੱਤਾ ਦੇ ਵਿੱਚ ਆਈ ਆ, ਉਹ ਵਰ੍ਹਾ ਆਉਂਦਾ ਹੈ ਦੋ ਹਜ਼ਾਰ ਚੌਦਾਂ ਦਾ, ਦੋ ਸੌ ਤਰਵੰਜਾ ਉਮੀਦਵਾਰ ਪੰਜਾਬ 'ਚ ਨਿੱਤਰਦੇ ਆ ਤੇ ਦੋ ਸੌ ਅਠਾਰਾਂ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਫਿਰ ਵੀਹ ਸੌ ਉੱਨੀ ਦੇ ਵਿੱਚ ਹੁਣ ਤੱਕ ਜਿੰਨੇ ਉਮੀਦਵਾਰਾਂ ਨੇ ਚੋਣ ਲੜੀ ਹੈ, ਸਭ ਤੋਂ ਵੱਧ ਵੀਹ ਸੌ ਉੱਨੀ ਦੇ ਵਿੱਚ ਲੜੀ ਗਈ ਚੋਣ, ਦੋ ਸੌ ਅਠੱਤਰ ਉਮੀਦਵਾਰ ਮੈਦਾਨ 'ਚ ਆਏ ਤੇ ਹੁਣ ਤੱਕ ਸਭ ਤੋਂ ਵੱਧ ਜੇਕਰ ਜ਼ਮਾਨਤਾਂ ਵੀ ਜ਼ਬਤ ਹੋਈਆਂ ਕਿਸੇ ਦੀਆਂ ਤੇ ਉਹ ਦੋ ਸੌ ਅੜਤਾਲੀ ਜ਼ਮਾਨਤਾਂ ਜ਼ਬਤ ਹੋਈਆਂ ਵੀਹ ਸੌ ਉੱਨੀ ਦੀਆਂ ਚੋਣਾਂ ਦੇ ਵਿੱਚ। ਤਾਂ ਜ਼ਮਾਨਤ ਰਾਸ਼ੀ ਆ ਜਿਹੜੀ ਉਹ ਲਾਜ਼ਮੀ ਕਰਾਰ ਦਿੱਤੀ ਗਈ ਹੈ, ਜਿਹੜਾ ਲੋਕ ਪ੍ਰਤੀਨਿਧਤਾ ਐਕਟ ਉੱਨੀ ਸੌ ਇਕਵੰਜਾ ਦੀ ਧਾਰਾ ਚੌਂਤੀ ਇੱਕ ਏ ਦੇ ਤਹਿਤ ਉਮੀਦਵਾਰਾਂ ਨੂੰ ਚੋਣ ਲੜਨ ਲਈ ਇੱਕ ਨਿਸ਼ਚਿਤ ਜ਼ਮਾਨਤ ਰਾਸ਼ੀ ਜਮ੍ਹਾਂ ਕਰਾਉਣੀ ਪੈਂਦੀ ਹੈ। ਜਦੋਂ ਪਹਿਲੀ ਲੋਕ ਸਭਾ ਚੋਣ ਹੋਈ ਸੀ ਤਾਂ ਉਦੋਂ ਜਨਰਲ ਵਰਗ ਲਈ ਜ਼ਮਾਨਤ ਰਾਸ਼ੀ ਸਿਰਫ ਪੰਜ ਸੌ ਰੁਪਏ ਸੀ, ਐਸਸੀ ਵਰਗ ਲਈ ਢਾਈ ਸੌ ਰੁਪਏ ਹੁੰਦੀ ਸੀ ਉਦੋਂ ਜ਼ਮਾਨਤ ਰਾਸ਼ੀ, ਇੱਥੇ ਰਿਜ਼ਰਵ ਸੀਟਾਂ ਨੇ। ਤਾਂ ਮੌਜੂਦਾ ਸਮੇਂ 'ਚ ਜ਼ਮਾਨਤ ਰਾਸ਼ੀ ਹੁਣ ਜਨਰਲ ਵਰਗ ਦੇ ਉਮੀਦਵਾਰਾਂ ਲਈ ਪੱਚੀ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ ਤੇ ਐਸਸੀ ਵਰਗ ਦੇ ਲਈ ਇਹ ਬਾਰਾਂ ਹਜ਼ਾਰ ਪੰਜ ਸੌ ਰੁਪਏ ਹੈ, ਯਾਨੀ ਕਿ ਪੰਜਾਹ ਫੀਸਦੀ ਘੱਟ ਦੀ ਰਾਸ਼ੀ ਦੇ ਨਾਲ ਜ਼ਮਾਨਤ ਆ ਜਿਹੜੀ ਉਹ ਭਰੀ ਜਾਂਦੀ ਹੈ। ਮੰਨ ਲਓ ਕਿਸੇ ਇੱਕ ਸੀਟ ਦੇ ਉੱਤੇ ਦਸ ਉਮੀਦਵਾਰ ਚੋਣ ਲੜ ਰਹੇ ਨੇ, ਵਿੱਚ ਹੀ ਆਜ਼ਾਦ, ਵਿੱਚ ਹੀ ਪਾਰਟੀ ਦੇ ਵੱਲੋਂ, ਤੇ ਦਸਾਂ ਦੇ ਦਸ ਦੇ ਵਿੱਚੋਂ ਜੇਕਰ ਸਾਰੇ ਜਨਰਲ ਵਰਗ ਨਾਲ ਸੰਬੰਧਿਤ ਨੇ ਤਾਂ ਉਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਇੱਕ ਉਮੀਦਵਾਰ ਨੂੰ ਜਮ੍ਹਾਂ ਕਰਾਉਣਾ ਪੈਂਦਾ ਹੈ। ਉਸ ਦਾ ਵੇਰਵੇ, ਉਸ ਦੇ ਹਿਸਾਬ ਕਿਤਾਬ ਸਾਰੇ ਚੋਣ ਕਮਿਸ਼ਨ ਰੱਖਦਾ ਹੈ। ਫਿਰ ਉਸ ਤੋਂ ਬਾਅਦ ਜੇਕਰ ਰਿਜ਼ਰਵ ਸੀਟ ਆ ਤੇ ਉੱਥੇ ਮੰਨ ਲਓ ਪੰਜ ਉਮੀਦਵਾਰ ਹੀ ਮੈਦਾਨ 'ਚ ਨਿੱਤਰੇ ਹੈ ਤੇ ਪੰਜਾਂ ਨੂੰ ਵੱਖੋ ਵੱਖਰੇ ਬਾਰਾਂ ਹਜ਼ਾਰ ਪੰਜ ਸੌ ਰੁਪਏ ਦੇ ਹਿਸਾਬ ਨਾਲ ਰਾਸ਼ੀ ਜਿਹੜੀ ਹੈ ਜਮ੍ਹਾਂ ਕਰਾਉਣੀ ਪੈਂਦੀ ਹੈ। ਹੁਣ ਸਵਾਲ ਹੁੰਦਾ ਹੈ ਕਿ ਰਾਸ਼ੀ ਨੂੰ ਵਰਤਿਆ ਕਿੱਥੇ ਜਾਂਦਾ ਹੈ? ਤਾਂ ਚੋਣਾਂ ਦਾ ਜਿੰਨਾ ਪ੍ਰਬੰਧ ਹੁੰਦਾ ਹੈ, ਉਸ ਦੇ ਵਿੱਚ ਵੀ ਇਹ ਰਾਸ਼ੀ ਕੰਮ ਆਉਂਦੀ ਹੈ ਤੇ ਚੋਣ ਕਮਿਸ਼ਨ ਆਪਣੇ ਹਿਸਾਬ ਦੇ ਨਾਲ ਇਸ ਚੋਣ ਰਾਸ਼ੀ ਨੂੰ ਆ ਜਿਹੜਾ ਉਹ ਵਰਤਣ ਦਾ ਅਖਤਿਆਰ ਵੀ ਉਹਨਾਂ ਦੇ ਕੋਲ ਹੁੰਦਾ ਹੈ, ਕਿਉਂਕਿ ਜਿਹੜੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ ਫਿਰ ਉਹ ਵਾਪਸ ਨਹੀਂ ਮੋੜੀ ਜਾਂਦੀ ਉਮੀਦਵਾਰ ਨੂੰ। ਜੇਕਰ ਚੋਣ ਕੋਈ ਹਾਰ ਵੀ ਜਾਵੇ ਪਰ ਵੋਟਾਂ ਜਿਹੜੀਆਂ ਬਣਦੀਆਂ ਲੈ ਜਾਵੇ, ਤਾਂ ਉਸ ਦੇ ਕਰਕੇ ਉਹ ਜਿਹੜੀ ਰਾਸ਼ੀ ਹੁੰਦੀ ਹੈ ਉਸ ਉਮੀਦਵਾਰ ਨੂੰ ਫਿਰ ਵਾਪਸ ਕਰ ਦਿੱਤੀ ਜਾਂਦੀ ਹੈ। ਪਰ ਜਿਨ੍ਹਾਂ ਦੀਆਂ ਜ਼ਬਤ ਹੋਣ ਦਾ ਮਤਲਬ ਇਹ ਹੈ ਕਿ ਉਹ ਰਾਸ਼ੀ ਕਦੇ ਵੀ ਵਾਪਸ ਨਹੀਂ ਮੁੜਨੀ। ਜੇਕਰ ਨਵੇਂ ਸਿਰਿਓਂ ਫਿਰ ਚੋਣ ਲੜੋਗੇ ਤਾਂ ਜ਼ਮਾਨਤ ਰਾਸ਼ੀ ਹੈ ਜਿਹੜੀ ਉਹ ਦੁਬਾਰਾ ਤੋਂ ਤੁਹਾਨੂੰ ਜਮ੍ਹਾਂ ਕਰਾਣੀ ਪਵੇਗੀ। ਤਾਂ ਇਹ ਪੰਜਾਬ ਦੇ ਉਹ ਉਮੀਦਵਾਰ ਨੇ ਜਿਹੜੇ ਅਠਾਰਾਂ ਸੌ ਦੇ ਕਰੀਬ ਅੱਠ ਅੱਠ ਉਮੀਦਵਾਰ ਬਣਦੇ ਨੇ, ਅਠਾਰਾਂ ਸੌ ਅੱਠ, ਜਿਨ੍ਹਾਂ ਦੀਆਂ ਹੁਣ ਤੱਕ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। ਤਾਂ ਇਹ ਛਪੀ ਰਿਪੋਰਟ ਦੇ ਮੁਤਾਬਕ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।